ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਪਟਿਆਲੇ ਤੋਂ। ਹੰਸਰਾਜ ਹੰਸ ਦਾ ਜ਼ਬਰਦਸਤ ਵਿਰੋਧ ਹੋ ਰਿਹਾ। ਭਾਜਪਾ ਦੇ ਫਰੀਦਕੋਟ ਤੋਂ ਉਮੀਦਵਾਰ ਤੇ ਮੌਜੂਦਾ ਮੈਂਬਰ ਪਾਰਲੀਮੈਂਟ ਹੰਸਰਾਜ ਹੰਸ ਪਟਿਆਲੇ ਆਏ ਸੀਗੇ ਫਤਿਹ ਰੈਲੀ ਲਈ, ਜਿਹੜੇ ਕਿ ਮੋਦੀ ਨੇ ਅੱਜ ਆਉਣਾ। ਤੇ ਜਦੋਂ ਕਿਸਾਨ ਐਂਟਰ ਕਰ ਰਹੇ ਸੀਗੇ ਪਟਿਆਲਾ, ਤਾਂ ਇੱਥੇ ਕਿਸਾਨਾਂ ਦੇ ਅੜਿੱਕੇ ਹੰਸਰਾਜ ਹੰਸ ਆ ਗਏ ਤੇ ਉਹ ਪੂਰੀ ਕੋਸ਼ਿਸ਼ ਕਰ ਰਹੇ ਨੇ, ਤਾਂ ਕਿਸਾਨਾਂ ਨੇ ਉਹਨੂੰ ਚਾਰੇ ਪਾਸੋਂ ਤੋਂ ਘੇਰਾ ਪਾ ਲਿਆ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੁਲਿਸ ਧੱਕਾ ਮੁੱਕੀ ਕਰਦੀ ਹੋਈ ਕਿਸਾਨਾਂ ਨੂੰ ਖਦੇੜ ਰਹੀ ਆ ਤੇ ਕੋਸ਼ਿਸ਼ ਕਰ ਰਹੀ ਆ ਕਿ ਕੋਸ਼ਿਸ਼ ਕਰ ਰਿਹਾ ਕਿ ਹੰਸਰਾਜ ਹੰਸ ਨੂੰ ਲੰਘਾਇਆ ਜਾਵੇ ਔਰ ਲੋਕ ਕਿਸੇ ਵੀ ਕੀਮਤ ਦੇ ਵਿੱਚ ਹੰਸਰਾਜ ਹੰਸ ਨੂੰ ਜਾਣੇ। ਤੇ ਤੁਹਾਨੂੰ ਸਿੱਧਾ ਸਿੱਧਾ ਦਿਖਾ ਰਹੇ ਆ, ਦੇਖੋ ਕਿਸ ਤਰੀਕੇ ਦੇ ਨਾਲ ਬਹੁਤ ਜ਼ਿਆਦਾ ਜ਼ੋਰ ਅਜਮਾਇਸ਼ ਇੱਥੇ ਪੁਲਿਸ ਤੇ ਪ੍ਰਦਰਸ਼ਨਕਾਰੀਆਂ ਦਰਮਿਆਨ ਹੋ ਰਹੀ ਆ। ਕਿਸਾਨ ਮਜ਼ਦੂਰਾਂ ਨੇ ਜ਼ਬਰਦਸਤ ਵਿਰੋਧ ਕੀਤਾ ਹੈ ਹੰਸਰਾਜ ਹੰਸ ਦਾ। ਹੰਸਰਾਜ ਹੰਸ ਨੇ ਗੱਡੀ ਬੈਕ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ, ਫਿਰ ਫੇਰ ਵਾਪਸ ਆ ਗਏ ਨੇ, ਪਰ ਭੱਜ ਨਹੀਂ ਸਕੇ। ਕਿਸਾਨਾਂ ਦਾ ਬਹੁਤ ਜ਼ਿਆਦਾ ਰੋਸ ਬੀਜੇਪੀ ਦੇ ਖਿਲਾਫ ਵੇਖਣ ਨੂੰ ਮਿਲ ਰਿਹਾ। ਤੁਸੀਂ ਵੇਖੋ ਕਿਸ ਤਰੀਕੇ ਦੇ ਨਾਲ ਹੰਸਰਾਜ ਹੰਸ ਦੇ ਕਾਫਲੇ ਦਾ ਵਿਰੋਧ ਕੀਤਾ ਜਾ ਰਿਹਾ। ਪੁਲਿਸ ਵੀ ਬਿਲਕੁਲ ਬੇਬਸ ਨਜ਼ਰ ਆ ਰਹੀ ਹੈ ਕਿਸਾਨਾਂ ਦੇ ਰੋਸ ਅੱਗੇ ਔਰ ਹੌਲੀ ਹੌਲੀ ਕਰਕੇ ਹੰਸਰਾਜ ਹੰਸ ਕੋਸ਼ਿਸ਼ ਕਰ ਰਹੇ ਨੇ ਕਿ ਇਸ ਕਾਫਲੇ ਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰਨ ਔਰ ਜ਼ਬਰਦਸਤ ਧੱਕਾ ਮੁੱਕੀ ਜਿਹੜੀ ਪੁਲਿਸ ਉਹ ਕਰ ਰਹੀ ਆ। ਤੁਸੀਂ ਦੇਖੋ ਕਿ ਖੁਦ ਐਸਐਸਪੀ ਵਰੁਣ ਸ਼ਰਮਾ, ਐਸਐਸਪੀ ਪਟਿਆਲਾ ਜਿਹੜੇ ਆ, ਉਹ ਕਿਸਾਨਾਂ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਖੁਦ ਐਸਐਸਪੀ ਪਟਿਆਲਾ ਕਿਸਾਨਾਂ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰਦੇ ਹੋਏ ਲਾਅ ਐਂਡ ਆਰਡਰ the situation ਜਿਹੜੀ ਆ ਉੱਥੇ ਪਟਿਆਲੇ ਵਿੱਚ ਬਣਦੀ ਨਜ਼ਰ ਆ ਰਹੀ ਆ। ਕਿਸਾਨਾਂ ਨੇ ਪਹਿਲੇ ਚੇਤਾਵਨੀ ਦਿੱਤੀ ਸੀ ਕਿ ਉਹ ਬੀਜੇਪੀ ਦੇ ਖਿਲਾਫ Narendra Modi ਦੇ ਆਉਣ ਤੇ ਆਪਦਾ ਰੋਸ ਜ਼ਰੂਰ ਜ਼ਾਹਰ ਕਰਨਗੇ ਤੇ ਰੋਸ ਉਹ ਜ਼ਾਹਰ ਕਰ ਰਹੇ ਨੇ। ਤੁਸੀਂ ਵੇਖੋ ਕਿਸ ਤਰੀਕੇ ਦੇ ਨਾਲ ਉਹ ਆਪਣਾ ਵਿਰੋਧ ਉਹ ਦਰਜ ਉਹ ਕਰਵਾ ਰਹੇ ਨੇ। ਕਿਸੇ ਵੀ ਕੀਮਤ ਦੇ ਵਿੱਚ ਕਿਸਾਨ ਨਹੀਂ ਚਾਹੁੰਦੇ ਕਿ ਹੰਸਰਾਜ ਹੰਸ ਇੱਥੋਂ ਜਾਣ, ਉਹਨਾਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪੈਣਾ। ਆਹ ਦੇਖੋ ਤੁਸੀਂ, ਕਿਸਾਨ ਫੇਰ ਮੂਹਰੇ ਬੈਠ ਗਏ ਨੇ। ਇੱਥੋਂ ਹੀ ਹੰਸਰਾਜ ਹੰਸ ਮੁੜ ਕੇ ਗਏ ਸੀਗੇ ਵਾਪਸ, ਇੱਥੇ ਹੀ ਫੇਰ ਕਿਸਾਨ ਆ ਕੇ ਉਹਨਾਂ ਨੂੰ ਵਾਪਸ ਲੈ ਨੇ। ਇੱਥੇ ਹੀ ਫੇਰ ਉਹਨਾਂ ਨੂੰ ਜਿਹੜਾ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਔਰ ਲਗਾਤਾਰ ਧੱਕਾ ਮੁੱਕੀ ਜਿਹੜੀ ਹੈ ਪੁਲਿਸ ਪ੍ਰਸ਼ਾਸਨ ਕਰ ਰਿਹਾ।
ਠੀਕ ਆ, ਡੰਡਿਆਂ ਜਵਾਬ ਦੇ।